ਇੱਕ ਪਿੰਡ ਹੈ ਤਰਨਤਾਰਨ ਸਾਹਿਬ ਦੇ ਲਾਗੇ ਨੂਰਦੀ। ਇਹ ਨੂਰਦੀਨ ਇੱਕ ਚੌਧਰੀ ਹੋਇਆ, ਉਹਦੇ ਨਾਂ ਤੇ ਹੀ ਨਗਰ ਵਸਿਆ, ਜਿਹਨੂੰ ਨੂਰਦੀ ਕਹਿੰਦੇ ਆ। ਕਵੀ ਸੰਤੋਖ ਸਿੰਘ ਦਾ ਉਹ ਪਿੰਡ ਹੈ। ਨੂਰਦੀਨ ਦਾ ਪੁੱਤਰ ਹੋਇਆ ਅਮਾਨ ਖਾਂ, ਉਹਦੇ ਨਾਂ ਤੇ ਇੱਕ ਪਿੰਡ ਬਣਿਆ, ਉਹਦਾ ਨਾਂ ਜੇ ਸਰਾਏ ਅਮਾਨਤ ਖਾਂ। ਇਹ ਜਦੋਂ ਆਪਾਂ ਜਾਂਦੇ ਆ ਨਾ ਝਬਾਲ ਤੋਂ ਅਟਾਰੀ ਨੂੰ, ਰਸਤੇ ਵਿੱਚ ਆਉਂਦਾ ਹੈ ਸਰਾਂ। ਅਮਾਨਤ ਖਾਂ ਨੇ ਜਦੋਂ ਗੁਰੂ ਅਰਜਨ ਦੇਵ ਨੇ ਸਰੋਵਰ ਆਰੰਭ ਕੀਤਾ, ਇੱਟਾਂ ਪਕਾਈਆਂ, ਤੇ ਅਮਾਨਤ ਖਾਂ ਨੇ ਚੜ੍ਹਾਈ ਕਰਕੇ ਸਾਰੀਆਂ ਇੱਟਾਂ ਗੁਰੂ ਅਰਜਨ ਦੇਵ ਪਾਤਸ਼ਾਹ ਦੀਆਂ ਚੁੱਕ ਕੇ ਤੇ ਸ਼ੇਖ਼ ਫੱਤੇ ਦੀ ਕਬਰ ਤੇ ਲਾ ਦਿੱਤੀਆਂ। ਅੱਜ ਵੀ ਜਾਓ, ਉਹਨਾਂ ਤੇ ਜ਼ਿਕਰ ਉਹਦੇ ਵਿੱਚ ਨਹੀਂ ਕੀਤਾ, ਪਰ ਇਹਨਾਂ ਲਿਖਿਆ ਕਿ ਗੁਰੂ ਅਰਜਨ ਦੇਵ ਦੀਆਂ ਇੱਟਾਂ ਅਮਾਨ ਖਾਂ ਇੱਥੋਂ ਚੁੱਕ ਕੇ ਲੈ ਗਿਆ। ਅੱਜ ਵੀ ਉੱਥੇ ਬੋਰਡ ਲੱਗਾ ਜੇ। ਅਮਾਨ ਖਾਂ ਨੇ ਜਾ ਕੇ ਸ਼ੇਖ਼ ਫੱਤੇ ਦੀ ਕਬਰ ਬਣਾ ਦਿੱਤੀ। ਜਦੋਂ ਕਬਰ ਬਣ ਗਈ, ਲੋਕ ਮੰਨਣ ਲੱਗ ਪਏ। ਉਸ ਤੋਂ ਬਾਅਦ 1752 ਦੇ ਵਿੱਚ ਫੈਜ਼ਾਬਾਦੀਆ ਸਰਦਾਰ ਬੁੱਧ ਸਿੰਘ, ਜਦੋਂ ਉਹਨੇ ਵੇਖਿਆ ਕਿ ਗੁਰੂ ਅਰਜਨ ਦੇਵ ਨੇ ਸਰੋਵਰ ਤਿਆਰ ਕੀਤਾ ਤੇ ਇਹਨੂੰ ਅਮਾਨ ਖਾਨ ਜਿਹੜਾ ਹੈ ਉਹ ਇੱਟਾਂ ਚੁੱਕ ਕੇ ਲੈ ਗਿਆ, ਸ਼ੇਖ਼ ਫੱਤੇ ਕਬਰ ਬਣਾ ਦਿੱਤੀ ਹੈ, ਤੇ ਕਹਿੰਦਾ ਮੇਰੇ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਇੱਟਾਂ ਤਿਆਰ ਕੀਤੀਆਂ ਹੋਣ ਤੇ ਇੱਕ ਕਬਰ ਤੇ ਲੱਗ ਜਾਣ। 1752 ਦੇ ਵਿੱਚ ਮਿਸ਼ਲ ਦਾ ਸਰਦਾਰ ਫੈਜ਼ਾਬਾਦੀਆ ਬੁੱਧ ਸਿੰਘ, ਉਹਨੇ ਚੜ੍ਹਾਈ ਕੀਤੀ ਤੇ ਸ਼ੇਖ਼ ਫੱਤੇ ਦੀ ਕਬਰ ਢਾਹ ਕੇ ਤੇ ਸਾਰੀਆਂ ਇੱਟਾਂ ਲਿਆ ਕੇ ਤਰਨ ਤਾਰਨ ਪਰਕਰਮਾ ਦੇ ਵਿੱਚ ਲਾ ਦਿੱਤੀਆਂ। ਅਜੇ ਕਹਿੰਦੇ ਸ਼ੇਖ਼ ਫੱਤਾ ਗੁਰੂ ਅਰਜਨ ਦੇਵ ਦਾ ਵਾਗੀ ਹੈ। ਸਾਡੀਆਂ ਤੇ ਮੱਝਾਂ ਹੀ ਨਹੀਂ ਮਿਲਦੀਆਂ ਜਿੰਨਾ ਚਿਰ ਉੱਥੇ ਖੀਰ ਲੈ ਕੇ ਨਾ ਜਾਈਏ। ਗੁਰੂ ਘਰ ਦੇ ਦੋਖੀਆਂ ਦੀ ਪੂਜਾ ਕਰਨੀ ਸਾਡਾ ਸੁਭਾਅ ਬਣ ਗਿਆ ਜੇ।